ਹਾਂਜੀ, ਅੱਜ ਆਪਾਂ ਤੁਹਾਨੂੰ ਦੱਸਾਂਗੇ ਗਲਾ ਜਿਹੜਾ ਆਪਾਂ ਬੁਕਰਮ ਤੇ ਪੇਸਟਿੰਗ ਵਾਲੀ ਹੈ, ਆਪਣੇ ਕੋਲੇ ਬੁਕਰਮ ਹੈ ਤੇ ਇਹਦੇ ਤੇ ਆਪਾਂ ਗਲਾ ਕਿੱਦਾਂ ਕੱਟ ਸਕਦੇ ਹਾਂ, ਠੀਕ ਹੈ। ਜਿੱਦਾਂ ਦੀ ਵੀ ਆਪਾਂ ਸ਼ੇਪ ਚਾਹੁੰਦੇ ਆ, ਆਪਾਂ ਉਦਾਂ ਦੀ ਸ਼ੇਪ ਬਣਾ ਸਕਦੇ ਹਾਂ ਗਲੇ ਦੀ। ਤੇ ਆਪਾਂ ਨੇ ਇਹਦੇ ਵਿੱਚੋਂ ਇਧਰੋਂ ਪਹਿਲਾਂ ਗਲਾ ਕੱਟ ਕੀਤਾ ਸੀ ਤੇ ਇਹ ਆਪਣੇ ਕੋਲੇ ਜਿਹੜਾ ਇੰਨਾ ਕੱਪੜਾ, ਇਧਰ ਬੁਕਰਮ ਆ ਜਿਹੜੀ, ਇੱਥੋਂ ਆਪਾਂ ਕੱਟ ਕਰ ਲਾਂਗੇ, ਕਿਉਂਕਿ ਆਪਾਂ ਨੂੰ ਇੱਥੋਂ ਆਪਣੀ ਸਾਈਡ ਵਾਲੀ ਲੈਂਥ ਆ ਜੂਗੀ, ਠੀਕ ਹੈ। ਤੇ ਇਧਰੋਂ ਆਪਾਂ ਕੱਟ ਹੀ ਕਰਨਾ। ਤੇ ਹੁਣ ਆਪਾਂ ਇੱਥੋਂ ਇਹਨੂੰ ਕੱਟ ਕਰ ਲਾਂਗੇ। ਇੱਥੋਂ ਆਪਾਂ ਇਹਨੂੰ ਕਰਾਂਗੇ ਕਟਿੰਗ, ਠੀਕ ਹੈ ਜੀ। ਇੱਥੋਂ ਆਪਾਂ ਕੱਟ ਕਰਤਾ ਇਹ ਵਾਲਾ ਐਕਸਟਰਾ। ਇੱਥੋਂ ਆਪਾਂ ਪਹਿਲਾਂ ਗਲਾ ਤਿਆਰ ਕੀਤਾ ਸੀਗਾ। ਹੁਣ ਆਪਾਂ ਇਹਦੀ ਲੰਬਾਈ ਮਿਣਾਂਗੇ। ਲੰਬਾਈ ਆਪਾਂ 7 ਇੰਚ ਤਿਆਰ ਕਰਕੇ ਇੱਕ ਵਾਰੀ ਆਪਾਂ 7 ਤੇ ਨਿਸ਼ਾਨ ਲਾ ਲਾਂਗੇ, ਠੀਕ ਹੈ ਜੀ। ਤੇ ਜਿਹੜੀ ਆਪਾਂ ਇਹ ਵੀ ਵਾਲਾ ਗਲਾ ਬਣਾਵਾਂਗੇ ਆਪਾਂ ਜਿਹੜਾ, ਜਿਹਦੇ ਮਤਲਬ ਕਿ ਇਦਾਂ ਗਲਾ ਬਣ ਕੇ, ਠੀਕ ਹੈ, ਇਸ ਤਰ੍ਹਾਂ ਗਲਾ ਬਣੂ ਇਹ। ਤੇ ਇਹਦੀ ਵੀ ਜਿਹੜੀ ਛੋਟੀ ਜੀ ਇੱਥੇ ਵੀ ਬਣਦੀ, ਅੱਜ ਕੱਲ੍ਹ ਜ਼ਿਆਦਾ ਟ੍ਰੈਂਡ 'ਚ ਹੈ। ਇਸ ਤਰ੍ਹਾਂ ਆਪਣਾ ਇਹ ਗਲਾ ਜਿਹੜਾ ਬਣ ਕੇ ਰੈਡੀ ਹੋਊਗਾ ਤੇ ਉਹ ਆਪਾਂ ਗਲੇ ਦੀ ਕਟਿੰਗ ਕਰਾਂਗੇ। ਹੁਣ ਨੀਚੋਂ ਕਿੰਨਾ ਰੱਖਾਂਗੇ, ਇੱਥੋਂ ਆਪਾਂ ਨੇ 1.5 ਇੰਚ ਤੇ ਨਿਸ਼ਾਨ ਲਾ ਲੈਣਾ ਇੱਕ, ਠੀਕ ਹੈ ਜੀ। ਤੇ ਇਹਦੇ ਨੀਚੇ ਆਪਾਂ ਲਾਵਾਂਗੇ ਪੌਣਾ ਕੁ ਇੰਚ, ਠੀਕ ਹੈ। ਇੰਚ ਤੋਂ ਥੋੜਾ ਜਿਹਾ ਆਪਾਂ ਘੱਟ ਲਾਵਾਂਗੇ, ਜ਼ਿਆਦਾ ਚੌੜਾ ਬੁਕਰਮ ਨਹੀਂ ਰੱਖਦੇ ਨੀਚੇ। ਤੇ ਆਪਾਂ ਤੁਹਾਨੂੰ ਪੈਨ ਨਾਲ ਦਿਖਾਉਣੇ ਆ ਲਾ ਕੇ। ਇਹ ਆਪਣਾ ਹੋ ਗਿਆ 1.5 ਦਾ, ਇਹ ਆਪਣੇ ਪੌਣੇ ਇੰਚ ਦਾ। ਜਿੰਨਾ ਆਪਾਂ ਨੀਚੇ ਆ ਰੱਖਿਆ ਪੌਣਾ 1 ਇੰਚ ਤੋਂ 1 ਇੰਚ, ਮਤਲਬ 1 ਪੁਆਇੰਟ ਘੱਟ ਹੈ, ਠੀਕ ਹੈ। ਤੇ ਆਪਾਂ ਇਵੇਂ ਇਵੇਂ ਰੱਖਾਂਗੇ। ਤੇ ਆਪਾਂ ਗਲਾ ਜਿਹੜਾ ਇੱਥੋਂ ਬਣਾਉਣਾ ਹੈ, 2.5 ਇੰਚ ਤੇ ਨਿਸ਼ਾਨ ਲਾਣਾ ਆਪਾਂ, 5 ਇੰਚ ਚੌੜਾ ਗਲਾ ਬਣਾਉਣਾ, ਠੀਕ ਹੈ। 2.5 ਇੰਚ ਦੇ ਹਿਸਾਬ ਨਾਲ ਆਪਾਂ ਇਹ ਇੱਥੋਂ ਇਸ ਤਰ੍ਹਾਂ ਆਪਾਂ ਉੱਪਰ ਨੂੰ ਨਿਸ਼ਾਨ ਲਾ ਲਾਂਗੇ। 2.5 ਇੰਚ ਆਪਾਂ ਉੱਪਰੋਂ ਗਲਾ ਰੈਡੀ ਕਰਨਾ ਹੈ, ਠੀਕ ਹੈ ਜੀ। ਇਹਦੇ ਆਪਾਂ ਵਿੱਚ ਵੀ 1 ਪੁਆਇੰਟ ਘੱਟ 1 ਇੰਚ ਇੰਨਾ ਕੁ ਆਪਾਂ ਰੱਖ ਲਾਂਗੇ, ਸੱਕ ਰੱਖਾਂਗੇ। ਹੁਣ ਆਪਣਾ ਇਹ 2.5 2.5 ਦਾ ਜਿਹੜਾ ਨਿਸ਼ਾਨ ਆਪਾਂ ਇੱਥੋਂ ਤੱਕ ਲਾ ਲਿਆ, ਇੱਥੇ ਵੀ ਆਪਾਂ 2.5 ਦਾ ਲਾ ਲਿਆ, ਠੀਕ ਹੈ ਜੀ। ਹੁਣ ਆਪਾਂ ਜਿਹੜਾ ਇਹ 7 ਦਾ ਲਾਇਆ ਹੋਇਆ, ਇਹਨੂੰ ਆਪਾਂ ਕਿਵੇਂ ਕਰਾਂਗੇ, ਇੱਥੋਂ ਰੱਖ ਕੇ 7 ਤੇ ਆਪਣਾ ਨਿਸ਼ਾਨ ਹੈ, ਠੀਕ ਹੈ ਜੀ। ਤੇ ਇੱਥੋਂ ਆਪਾਂ ਨੇ ਜਿਹੜਾ 7 ਦਾ ਲੱਗ ਗਿਆ, ਇਹ ਆਪਾਂ ਲਾਈਨ ਲਾ ਲਾਂਗੇ, ਠੀਕ ਹੈ। ਸੌਖਾ ਜਿਹਾ ਤਰੀਕਾ ਤੁਹਾਨੂੰ ਦੱਸਦੇ ਹਾਂ ਗਲੇ ਦੀ ਆਪਾਂ ਕਿਵੇਂ ਸ਼ੇਪ ਆਪ ਦੇ ਸਕਦੇ ਹਾਂ। ਰੈਡੀਮੇਡ ਤਾਂ ਬਹੁਤ ਆਉਂਦੇ, ਪਰ ਕਈ ਵਾਰ ਉਹ ਜਿੱਦਾਂ ਦਾ ਆਪਾਂ ਗਲਾ ਬਣਾਉਣਾ ਹੁੰਦਾ ਨਾ, ਜਾਂ ਆਪਣੇ ਵਰਕ ਹੁੰਦਾ, ਉਦਾਂ ਦਾ ਆਪਾਂ ਕੱਟ ਕਰਨਾ ਤੇ ਆਪਾਂ ਇਦਾਂ ਕੱਟ ਕਰ ਸਕਦੇ ਹਾਂ। ਤੇ ਹੁਣ ਆਪਾਂ ਇਹਨੂੰ ਇੱਥੋਂ ਮਿਣਾਂਗੇ। ਇੱਥੋਂ ਆਪਾਂ ਜਿਹੜਾ ਉੱਪਰੋਂ 2.5 ਰੱਖਿਆ, ਇੱਥੋਂ ਆਪਾਂ ਇਹ 2.5, 2.75 ਕਰਾਂਗੇ, ਠੀਕ ਹੈ। 2.75, ਥੋੜਾ ਜਿਹਾ ਖੁੱਲਾ ਕਰਾਂਗੇ, ਇੱਥੋਂ ਵਧਾਵਾਂਗੇ। ਇਸ ਨਿਸ਼ਾਨ ਨੂੰ ਆਪਾਂ ਇਹ 2.75 ਤੇ ਆਪਾਂ ਨੀਚੇ ਵੀ ਨਿਸ਼ਾਨ ਲਾ ਲਾਂਗੇ, ਠੀਕ ਹੈ ਜੀ। ਇਹਦੇ ਨਾਲ ਆਪਾਂ ਇਦਾਂ ਮਿਲਾ ਲੈਣਾ ਇਹ ਨਿਸ਼ਾਨ ਜਿਹੜਾ ਸਿੱਧਾ ਕਰਕੇ, ਉੱਪਰ ਆਪਣਾ 2.5 ਹੋਵੇ ਤੇ ਇਹਨੂੰ ਆਪਾਂ ਨੀਚੇ ਵਾਲੇ ਨਿਸ਼ਾਨ ਨਾਲ ਇਦਾਂ ਮਿਲਾ ਲੈਣਾ, ਠੀਕ ਹੈ ਜੀ। ਇਹ ਆਪਣਾ ਚੌਰਸ ਇਦਾਂ ਖਾਨਾ ਬਣ ਗਿਆ। ਹੁਣ ਆਪਾਂ ਕੀ ਕਰਾਂਗੇ, ਇੱਥੋਂ ਆਪਾਂ ਇਹਦੀ ਗਲਾਈ ਕਰਨੀ ਆ। ਇਹ ਆਪਾਂ 1 ਇੰਚ ਦਾ ਇੱਥੇ ਜਮਾ ਕਾਰਨਰ 'ਚ ਰੱਖ ਕੇ ਆਪਾਂ 1 ਇੰਚ ਤੇ ਨਿਸ਼ਾਨ ਲਾ ਲਾਂਗੇ ਤੇ ਇਧਰੋਂ ਆਪਾਂ ਲਾਵਾਂਗੇ 2 ਇੰਚ ਤੇ। ਜੇ ਆਪਾਂ ਜ਼ਿਆਦਾ ਚੌੜਾ ਜਿਹਾ ਬਣਾਉਣਾ ਤਾਂ ਆਪਾਂ 1.5 ਤੇ ਲਾਵਾਂਗੇ, ਨਹੀਂ ਆਪਾਂ ਲਾਵਾਂਗੇ 2 ਤੇ, ਠੀਕ ਹੈ ਜੀ। ਜੇ ਆਪਾਂ ਜਮਾ ਗਲਾਈ 'ਚ ਕਰਨਾ, ਇਹ ਤੁਹਾਨੂੰ ਦੋਨੇ ਸ਼ੇਪਾਂ ਦੱਸਾਂਗੇ ਵੀ ਇੱਕ ਆਪਾਂ ਅੱਜ 2 ਦੇ ਹਿਸਾਬ ਨਾਲ ਲਾਵਾਂਗੇ, ਇਧਰੋਂ ਲਾਵਾਂਗੇ ਆਪਾਂ 1 ਇੰਚ ਤੇ, ਠੀਕ ਹੈ ਜੀ। ਜਿੱਧਰਲੀ ਸਾਈਡ ਆਪਣੀ ਗੋਲ ਹੈ, ਇਧਰੋਂ 1 ਇੰਚ ਤੇ ਇਧਰਲੀ ਸਾਈਡ ਆਪਾਂ 2 ਲਾਵਾਂਗੇ, ਠੀਕ ਹੈ। ਤੇ ਹੁਣ ਆਪਾਂ ਜਿਹੜਾ ਇਹਦੀ ਗਲਾਈ ਕਰਾਂਗੇ, ਠੀਕ ਹੈ। ਇੱਥੋਂ ਆਪਾਂ ਨਿਸ਼ਾਨ ਤੋਂ ਇੱਥੋਂ ਲਿਆ ਕੇ ਇਹਦੀ ਗਲਾਈ ਆਪਾਂ ਇਸ ਤਰ੍ਹਾਂ ਕਰਾਂਗੇ, ਇਹਦੇ ਨਾਲ ਮਿਲਾ ਲਾਂਗੇ ਤੇ ਇੱਥੋਂ ਆਪਾਂ ਅੱਗੇ ਲਿਆ ਕੇ ਇਹਦੇ ਨਾਲ ਮਿਲਾਵਾਂਗੇ ਜਿਹੜਾ ਆਪਣਾ ਆਹ ਨਿਸ਼ਾਨ ਹੈ, ਠੀਕ ਹੈ। ਆਪਣੀ ਇਸ ਲਾਈਨ ਨੂੰ ਟੱਚ ਨਹੀਂ ਕਰਨਾ ਚਾਹੀਦਾ ਜਦੋਂ ਆਪਾਂ ਗਲਾਈ ਕਰਨੀ ਹੈ ਤੇ ਇੱਥੋਂ ਆਪਣੀ ਇਦਾਂ ਹੀ ਸਿੱਧਾ ਆਊਗਾ। ਤੇ ਇਧਰੋਂ ਵੀ ਆਪਾਂ ਨਿਸ਼ਾਨ ਤੋਂ ਇੱਧਰ ਲਾਈਨ ਦੇ ਉੱਪਰ ਟੱਚ ਨਹੀਂ ਕਰਨਾ, ਥੋੜਾ ਜਿਹਾ ਮੂੰਹ ਨੂੰ ਲਿਆ ਕੇ ਇਦਾਂ ਗਲਾਈ ਕਰਨੀ ਇਹਦੀ, ਠੀਕ ਹੈ ਜੀ। ਇਹ ਆਪਣੀ ਗਲਾਈ ਵਾਲੀ ਸ਼ੇਪ ਬਣ ਜਾਂਦੀ ਹੈ। ਆਪਾਂ ਥੋੜੀ ਜਿਹੀ ਚੌੜੇ ਵਾਲੀ ਬਣਾਉਣੀ, ਫਿਰ ਆਪਾਂ ਇਹ ਜੀ ਜਿਹੜੀ 0.75 ਇੰਚ ਤੇ ਲਾਵਾਂਗੇ, ਇੱਥੇ ਆ ਜੂਗੀ, ਫਿਰ ਆਪਣਾ ਥੋੜਾ ਜਿਹਾ ਗਲਾਈ ਜਿਹੜੀ ਚੌੜੀ ਬਣ ਜਾਣੀ ਇੱਥੋਂ ਨੀਵੀਂ। ਹੁਣ ਤੁਸੀਂ ਆਪ ਹੀ ਜਿੱਦਾਂ ਵੀ ਗਲਾਈ ਕਰਨੀ ਉਦਾਂ ਵੀ ਆਪਾਂ ਕਰ ਸਕਦੇ ਹਾਂ। ਇੱਥੋਂ ਥੋੜੀ ਜਿਹੀ ਗਲਾਈ ਜਿਹੜੀ ਚੌਰਸ ਜੀ ਬਣਾਉਣੀ ਜੇ ਯੂ ਸ਼ੇਪ, ਫਿਰ ਆਪਾਂ ਪੌਣੇ ਦਾ ਨਿਸ਼ਾਨ ਲਾ ਕੇ ਇਹਦੇ ਨਾਲ ਇਸ ਤਰ੍ਹਾਂ ਮਿਲਾ ਲਾਂਗੇ, ਠੀਕ ਹੈ। ਇਦਾਂ ਆਪਾਂ ਇਹਦੀ ਸ਼ੇਪ ਦੇਵਾਂਗੇ। ਹੁਣ ਆਪਣਾ ਇਹਦੀ ਜਿਹੜੀ ਗਲਾਈ ਆਪਾਂ ਦੋਨੇ ਸ਼ੇਪ ਦੇ ਦਿੱਤੀਆਂ, ਠੀਕ ਹੈ। ਜਿਹੜੀ ਵੀ ਆਪਾਂ ਜਿੱਦਾਂ ਵੀ ਬਣਾਉਣਾ ਚਾਹੁੰਦੇ ਹਾਂ, ਦੋਨਾਂ ਸ਼ੇਪ ਪਾ ਕੇ ਇੱਕ 1 ਇੰਚ ਦਾ, ਇੱਕ 0.75 ਇੰਚ ਤੇ, ਠੀਕ ਹੈ ਜੀ। ਇਹ ਆਪਾਂ ਇਦਾਂ ਗਲਾਈ ਕਰ ਲਾਂਗੇ ਇਹਦੀ। ਫਿਰ ਆਪਾਂ ਜਿਹੜੀ ਵੀ ਬਣਾਉਣੀ ਹੈ, ਉਹਦਾ ਆਪਾਂ ਨੇ ਆ 1.5 ਇੰਚ ਦਾ ਨਿਸ਼ਾਨ ਲਾਇਆ ਨੀਚੇ ਤੇ ਉੱਪਰੋਂ ਆਪਾਂ ਅੱਧੇ ਇੰਚ ਦਾ ਇੱਥੋਂ ਨਿਸ਼ਾਨ ਲਾ ਲਾਂਗੇ, ਠੀਕ ਹੈ। ਅੱਧਾ ਇੰਚ ਜਿਹੜਾ ਹੁੰਦਾ, ਜਿਵੇਂ ਕਿ ਆ 2 ਦੇ ਤੇ 3 ਦੇ ਵਿਚਾਲੇ ਆਹ ਵਾਲਾ ਆਪਣਾ ਅੱਧੇ ਇੰਚ ਦਾ ਹੁੰਦਾ, ਮੂਹਰੋਂ ਆਪਣਾ ਇੰਚੀ ਟੇਪ ਦੇ ਹਿਸਾਬ ਨਾਲ ਇੱਥੇ ਆ ਗਿਆ। ਇੱਥੋਂ ਆਪਾਂ ਨੇ ਅੱਧੇ ਇੰਚ ਤੇ ਇਸ ਤਰ੍ਹਾਂ ਨਿਸ਼ਾਨ ਲਾ ਲੈਣਾ ਵੀ ਬਣਾਉਣੀ ਜਿਹੜੀ, ਇੱਥੋਂ ਲਾ ਕੇ ਜਿਹੜਾ ਆਪਣਾ 1.5 ਇੰਚ ਦਾ ਇਹਦੇ ਨਾਲ ਮਿਲਾਵਾਂਗੇ। ਜੇ ਆਪਾਂ ਨੂੰ ਉੱਦਾਂ ਨਹੀਂ ਪਤਾ ਲੱਗਦਾ, ਇੱਥੋਂ ਲਾ ਕੇ ਆਪਾਂ ਇਸ ਤਰ੍ਹਾਂ ਲਾ ਸਕਦੇ ਹਾਂ, ਦੋਨਾਂ ਦਾ ਵਿਚਾਲਾ ਲਾ ਕੇ ਤੇ ਇੱਥੋਂ ਆਪਾਂ ਨੇ ਇਹਦੇ ਨਾਲ ਮਿਲਾਉਣਾ, ਠੀਕ ਹੈ ਜੀ। ਇਦਾਂ ਆਪਾਂ ਨੇ ਇਹ ਵੀ ਬਣਾਉਣੀ ਹੈ, ਠੀਕ ਹੈ। ਇਹ ਆਪਣੀ ਛੋਟੀ ਜਿਹੀ ਵੀ ਬਣਾਉਣੀ ਆ, ਇਹ ਆਪਾਂ ਵੱਧ ਵੀ ਰੱਖ ਸਕਦੇ, ਘੱਟ ਵੀ ਰੱਖ ਸਕਦੇ ਆ, ਉਹ ਆਪਣੀ ਆਪ ਦੀ ਮਰਜ਼ੀ ਹੈ। ਹੁਣ ਆਪਾਂ ਇੱਥੋਂ ਫਿਰ ਜਿੰਨਾ ਆਪਣਾ ਮਤਲਬ ਕਿ ਇਹਦਾ ਸ਼ੇਪ ਆਪਾਂ ਪਹਿਲਾਂ ਦਿੱਤੀ ਸੀ ਨਾ, ਇੰਚ ਤੋਂ 1 ਪੁਆਇੰਟ ਘੱਟ, ਇੱਥੋਂ ਆਪਾਂ ਇੰਨੀ ਸ਼ੇਪ ਦੇ ਕੇ ਇਹਦੀ, ਤੇ ਨੀਚੇ ਤੋਂ ਵੀ ਆਪਾਂ ਅੱਧਾ ਇੰਚ ਰੱਖਾਂਗੇ ਤੇ ਇਹਦੀ ਸ਼ੇਪ ਜਿਹੜੀ ਆਪਾਂ ਇਸ ਤਰ੍ਹਾਂ ਮਿਲਾਵਾਂਗੇ। ਇਹਦੇ ਨਾਲ ਨਾਲ ਆਪਾਂ ਗਲਾਈ ਕਿਹੜੀ ਕਰਾਂਗੇ, ਇਹ ਵਾਲੀ ਕਰਨੀ ਹੈ, ਇਹ ਵਾਲੀ ਆਪਾਂ ਉੱਪਰਲੀ ਰੱਖਾਂਗੇ, ਠੀਕ ਹੈ। ਤੇ ਉੱਪਰਲੀ ਦੇ ਹਿਸਾਬ ਨਾਲ ਹੀ ਆਪਾਂ ਇੱਥੇ ਲਾ ਲਾਂਗੇ ਗਲਾਈ ਵਾਲਾ। ਇਹ ਆਪਾਂ 1 ਪੁਆਇੰਟ ਘੱਟ ਰੱਖ ਰੱਖ ਕੇ ਇੰਚ ਰੱਖਿਆ, ਉੱਦਾਂ ਹੀ ਆਪਾਂ ਰੱਖਣੀ ਹੈ। ਇੱਦਾਂ ਆਪਾਂ ਇਹ ਸਾਰੇ ਦੇ ਨਾਲ ਨਾਲ ਆਪਾਂ ਗਲਾਈ ਕਰਾਂਗੇ, ਠੀਕ ਹੈ। ਇੱਦਾਂ ਇਹ ਆਪਣੀ ਜਿਹੜੀ ਗਲਾਈ ਇਸ ਤਰ੍ਹਾਂ ਇੱਦਾਂ ਆ ਜਾਣੀ। ਇਹ ਆਪਾਂ ਇੱਦਾਂ ਮਿਲਾ ਲੈਣੀ ਸਾਰੇ ਪੁਆਇੰਟ, ਠੀਕ ਹੈ। ਹੁਣ ਆਪਾਂ ਇੱਥੋਂ ਵੀ ਇੱਥੇ ਵੀ ਆਪਾਂ ਇਹ ਨਿਸ਼ਾਨ ਲਾ ਲੈਣਾ। ਇਹ ਆਪਾਂ ਇੱਦਾਂ ਗਲਾਈ ਕਰਕੇ ਸ਼ੇਪ ਇਹਦੀ ਇਸ ਤਰ੍ਹਾਂ ਵੀ ਦੇ ਸਕਦੇ ਹਾਂ, ਠੀਕ ਹੈ। ਇੱਦਾਂ ਆਪਾਂ ਸ਼ੇਪ ਦੇ ਸਕਦੇ ਹਾਂ। ਜੇ ਮਤਲਬ ਆਪਾਂ ਨੂੰ ਕੱਪੜਾ ਲਾਉਣਾ ਸੌਖਾ ਈਜ਼ੀ ਕਰਨਾ ਤਾਂ ਆਪਾਂ ਇੱਥੋਂ ਨਿਸ਼ਾਨ ਨੂੰ ਸਿੱਧਾ ਇਹਦੇ ਨਾਲ ਮਿਲਾ ਲਾਂਗੇ, ਠੀਕ ਹੈ। ਤੇ ਜਿਹੜਾ ਆਪਾਂ ਨੀਚੇ ਕੱਪੜਾ ਲਾਵਾਂਗੇ ਉਹ ਆਪਾਂ ਨੂੰ ਫੋਲਡ ਕਰਨਾ, ਇੱਥੋਂ ਕੱਟ ਨਹੀਂ ਲਾਉਣਾ ਪੈਂਦਾ ਫਿਰ, ਤੇ ਆਪਾਂ ਸਿੱਧਾ ਹੀ ਆਪਾਂ ਇੱਦਾਂ ਜਿਹੜਾ ਗਲੇ ਦੇ ਉੱਪਰ ਕੱਪੜਾ ਜੜ ਸਕਦੇ ਹਾਂ, ਠੀਕ ਹੈ ਜੀ। ਹੁਣ ਆਪਾਂ ਇਹਨੂੰ ਇੱਥੋਂ ਕੱਟ ਕਰ ਲਾਂਗੇ। ਆਪਾਂ ਅੱਧਾ ਇੰਚ ਨੀਚੇ ਤੋਂ ਰੱਖਿਆ ਤੇ ਇੱਧਰਲੀ ਸਾਈਡ ਆਪਾਂ ਇੱਦਾਂ ਸਿੱਧਾ ਹੀ ਰੱਖਾਂਗੇ ਤਾਂ ਕਿ ਆਪਾਂ ਨੂੰ ਗਲਾ ਜੜਨ ਵਿੱਚ ਈਜ਼ੀ ਆਪਾਂ ਜੜ ਲਈਏ, ਠੀਕ ਹੈ। ਤਾਂ ਆਪਾਂ ਇਹ ਕੱਟ ਕਰ ਲਿਆ। ਹੁਣ ਆਪਾਂ ਵਿੱਚੋਂ ਗਲਾਈ ਕੱਟ ਕਰਾਂਗੇ ਤੇ ਆਪਾਂ ਇਹਨੂੰ ਹਿੱਲਣ ਨਹੀਂ ਦੇਣਾ ਕੱਪੜੇ ਬੁਕਰਮ ਨੂੰ, ਜਿੱਦਾਂ ਪਈ ਹੈ। ਦੋਨੇ ਲੜ ਆਪਣੇ ਸੇਮ ਹੋਣੇ ਚਾਹੀਦੇ ਆ ਤੇ ਇੱਥੋਂ ਆਪਾਂ ਨੇ ਕੱਟ ਕਰ ਦੇਣਾ। ਹੁਣ ਆਪਾਂ ਉੱਪਰਲੀ ਸਾਈਡ ਕੱਟਣੀ ਹੈ, ਠੀਕ ਹੈ ਜੀ। ਆਪਾਂ ਘੱਟ ਗਲਾਈ ਕਰਨੀ ਸੀ ਇਹਦੀ, ਯੂ ਸ਼ੇਪ ਨਹੀਂ ਬਣਾਉਣਾ ਸੀ, ਆਪਾਂ ਥੋੜਾ ਜਿਹਾ ਗਲਾਈ 'ਚ ਬਣਾਉਣਾ ਹੈ, ਤਾਂ ਕਰਕੇ ਆਪਾਂ ਇਹ ਕੱਟ ਕਰਾਂਗੇ ਇੱਦਾਂ, ਠੀਕ ਹੈ ਜੀ। ਇਹ ਆਪਣਾ ਕੱਟ ਹੋ ਗਿਆ। ਹੁਣ ਆਪਾਂ ਕਟਿੰਗ ਕਰਾਂਗੇ। ਆਹ ਜਿਹੜੀ ਵੀ ਬਣਾਈ ਹੈ ਇਹ ਆਪਾਂ ਇੱਦਾਂ ਕੱਟ ਕਰ ਦੇਣੀ ਹੈ, ਠੀਕ ਹੈ ਜੀ। ਹੁਣ ਤੁਸੀਂ ਦੇਖ ਸਕਦੇ ਆਪਣੀ ਜਿਹੜੀ ਸ਼ੇਪ ਹੈ ਗਲੇ ਦੀ ਇੱਦਾਂ ਬਣ ਗਈ ਹੈ, ਠੀਕ ਹੈ ਨਾ। ਇਹ ਵਾਲੀ ਸਾਈਡ ਤੋਂ ਦੇਖੋ ਆਪਣੀ ਜਿਹੜੀ ਗਲੇ ਦੀ ਸ਼ੇਪ ਬਣ ਗਈ ਇੱਦਾਂ। ਇਹ ਆਪਾਂ ਕੋਈ ਵੀ ਗਲਾ ਕਟਿੰਗ ਕਰਨਾ ਤੇ ਇਸੇ ਤਰੀਕੇ ਨਾਲ ਆਪਾਂ ਗਲਾਈ ਕਰ ਸਕਦੇ ਹਾਂ, ਠੀਕ ਹੈ। ਹੁਣ ਆਪਾਂ ਇਹ ਤਾਂ ਨਹੀਂ ਕੱਟ ਕੀਤਾ ਸੀ, ਹੁਣ ਆਪਾਂ ਜਦੋਂ ਗਲੇ ਦੇ ਕੱਪੜਾ ਜੜਾਂਗੇ ਨਾ, ਆਪਾਂ ਨੂੰ ਫੋਲਡ ਕਰਨਾ ਈਜ਼ੀ ਹੋ ਜਾਣਾ, ਸੌਖਾ ਹੋ ਜਾਣਾ। ਤੇ ਇਹ ਆਪਣੀ ਜਿਹੜੀ ਸ਼ੇਪ ਬਣ ਕੇ ਰੈਡੀ ਹੋ ਗਈ। ਆਪਾਂ ਵੀ ਸ਼ੇਪ ਦਾ ਗਲਾ ਜਿਹੜਾ ਬਣਾਉਣਾ, ਇੱਦਾਂ ਆਪਣੀ ਜਿਹੜੀ ਵੀ ਬਣ ਗਈ ਹੈ। ਤੇ ਇਹ ਆਪਾਂ ਚੌੜੇ ਵੀ ਰੱਖਣਾ ਚਾਹੁੰਦੇ ਹਾਂ ਤੇ ਚੌੜੀ ਵੀ ਰੱਖ ਸਕਦੇ ਹਾਂ। ਇਹ ਆਪਣਾ ਇੱਥੋਂ 5 ਇੰਚ ਚੌੜਾ ਰਹੂ ਗਲਾ ਤੇ ਇੱਥੋਂ 5.25 ਇੰਚ, ਤੁਸੀਂ 5.25 ਆਪਣਾ ਰਹਿ ਗਿਆ, ਉੱਪਰੋਂ ਆਪਣਾ 5 ਇੰਚ ਰੈਡੀ ਰਹੂਗਾ ਜਦੋਂ ਆਪਾਂ ਗਲਾ ਜਿਹੜਾ ਆਪਾਂ ਸੈੱਟ ਕਰਕੇ ਪਾਵਾਂਗੇ। ਤੇ ਇਹਦੀ ਵੀ ਜਿਹੜੀ ਆਪਾਂ ਇੱਥੋਂ ਅੱਧਾ ਇੰਚ ਰੱਖ ਕੇ ਆਪਣਾ ਇੰਚ ਰਹਿ ਗਿਆ ਉੱਪਰੋਂ, ਠੀਕ ਹੈ। ਤੇ ਆਪਾਂ ਇਹ ਜੇ ਵਧਾਉਣੀ ਹੈ ਤਾਂ ਆਪਾਂ ਥੋੜੀ ਜਿਹੀ ਹੋਰ ਕੱਟ ਕਰ ਸਕਦੇ ਹਾਂ, ਠੀਕ ਹੈ ਜੀ। ਇੱਦਾਂ ਆਪਾਂ ਜਿਹੜੀ ਵੀ ਸ਼ੇਪ ਦੇ ਗਲੇ ਤਿਆਰ ਕਰਨੇ ਆ ਤੇ ਆਪਾਂ ਇੱਦਾਂ ਕੱਟ ਕਰ ਸਕਦੇ ਹਾਂ।
ਓਕੇ ਜੀ, ਬਾਏ, thank you video ਦੇਖਣ ਲਈ।